ਤੀ ਵੀ ਵਿਚਾਲੇ ਸਿੱਟੀ ਪਈ ਐ, ਭੈਣ ਕਢਾਵੇ ਨੇ ਸਾਰਾ ਹਰਾ ਵਢਾਤਾ। ਤਿੰਨ ਕਿਆਰਿਆਂ ਚੋਂ ਆਹ ਰਹਿ ਗਿਆ ਇੱਕ ਕਿਆਰਾ। ਦੱਸ ਭੈਣ ਨੇ ਆਪਾਂ ਕੀ ਕਰਾਂਗੇ? ਐਂ ਤਾਂ ਨਹੀਂ ਕੰਮ ਚੱਲਣਾ ਯਾਰ, ਕਰੀਏ ਇਹਦੇ ਨਾਲ ਗੱਲ ਹਨਾ। ਅੱਜ ਕਰਦਾ ਮੈਂ ਇਹਦੇ ਨਾਲ ਗੱਲ, ਐਂ ਤਾਂ ਨਹੀਂ ਲੋਟ ਆਉਂਦਾ ਭੈਣ ਦਾ ਲੰਗੜਾ ਆ, ਚੱਕੂ ਸਾਈਕਲ ਹੀ। ਚੱਲ ਲਾ ਕੇ ਸੁਨੇਹਾ ਉਹਨੂੰ, ਆ ਜਾ ਨੀਰਾ ਵੱਢ ਲਿਆ ਉੱਥੋਂ, ਐਂ ਕਰ ਲਾ, ਬਾਹ ਕਰ ਲਾ। ਕਰਦਾ ਪਤਾ ਨਹੀਂ ਕੀ ਫਿਰਦਾ ਰਹਿੰਦਾ ਸਾਲਾ ਛੋਟਾ, ਇਹੀ ਨਹੀਂ ਮਾਣ। ਜੇ ਇਹ ਮੈਨੂੰ ਲੱਗਦਾ ਤੁਰਦਾ ਫਿਰਦਾ ਹੁੰਦਾ ਤਾਂ ਸਾਰਾ ਘਰ ਹੀ ਖਵਾ ਦਿੰਦਾ। ਇਹਦੇ ਸਾਰੇ ਹੋਵੇ ਤਾਂ ਕਚਲ ਕੇ ਇਹ ਚਾਰ ਚੂਰ ਪਾ ਕੇ ਵੀ ਦਿਆ ਕਰੇ ਇਹਨੂੰ ਮੱਕੀ ਮੁੱਕੀ ਦਾ, ਜੇ ਇਹਦੇ ਸਾਰੇ ਹੋਵੇ। ਇੱਕ ਤਾਂ ਕਬੀਲਦਾਰੀ ਖੱਗੀ ਖੋਈਏ ਤੇ ਇੱਕ ਇਹਦੇ ਮਗਰ ਪੈ ਗਿਆ, ਐਂ ਤਾਂ ਨਹੀਂ ਲੋਟ ਆਉਣਾ ਢਾਂਚਾ। ਅੱਜ ਮੈਂ ਉੱਤੇ ਹੀ ਫੜ ਲਿਆ ਯਾਰ, ਜਮਾ ਭੈਣ ਨੇ ਸ਼ਰਮ ਹੀ ਲਾ ਲਈ। ਮੌਜ ਨਾਲ ਕੋਲੇ ਖੜਾ ਤੇ ਉਹ ਕਰੀ ਜਾਵੇ, ਵਢਾਈ ਜਾਵੇ, ਵੱਢ ਲਾ। ਆ ਕੇ ਗੱਲ ਕਰਨ ਨੂੰ ਜੀ ਕਰਦਾ, ਗਾਜਰਾਂ ਪੱਟ ਰੱਖੀਆਂ ਥੱਬਾ। ਭੈਣ ਦੇ ਯਾਰ ਦੇ ਕਮਾਲ ਹੀ ਹੋ ਗਿਆ। ਮੈਂ ਆਖਿਆ ਘਰੇ ਗਾਜਰਾਂ ਆਪਾਂ ਲਿਆਂਦੇ ਨਹੀਂ, ਇਹ ਵੱਟ ਜੀ ਹੱਲ ਕਾਹਤੋਂ ਗਈ? ਹੈਂ? ਘਰੇ ਦੋ ਭਰੀਆਂ ਲੈਣੇ, ਚਾਰ ਊਂ ਵਗ ਜਾਂਦੀਆਂ ਨੇ। ਸਾਲਾ ਛਿੰਦੇ ਦਾ। ਕਰਦਾ ਗੱਲ ਅੱਜ ਮੈਂ ਇਹਦੇ ਨਾਲ। ਇਹ ਪਾਸੇ ਨਹੀਂ ਮਾਨ ਹੁਣ ਲੈ। ਕਣਕ ਰਮਾਉਣ ਵਾਲੀ ਪਈ ਐ, ਉਹ ਚ ਗੁੱਲੀ ਡੰਡਾ ਨਹੀਂ ਮਰਿਆ ਪੰਜ ਚਾਰ ਕਿੱਲਿਆਂ ਚ, ਉਹ ਤੇ ਵੀ ਦੁਬਾਰੇ ਸਪਰੇਅ ਕਰ ਗਿਆ ਭੈਣ।
ਅਰੇ ਕਿਵੇਂ ਆ ਚਾਚਾ?
ਠੀਕ ਆ ਯਾਰ, ਠੀਕ ਆ ਯਾਰ।
ਕਿਵੇਂ ਔਖਾ ਜਿਹਾ ਹੋਇਆ ਫਿਰਦਾ?
ਓਏ ਉਹ ਦੇਖ ਕੇ ਆਇਆ ਸੀ ਯਾਰ, ਉਹ ਕੋਹੜੀ ਆਉਂਦਾ ਰੋਜ਼ ਖੇਤ, ਉਹਨੇ ਲੈ ਲਏ ਯਾਰ, ਉਹ ਤੇਰੀਆਂ ਗੱਲਾਂ ਸੱਚੀਆਂ ਨਿਕਲ ਗਈਆਂ।
ਅੱਛਾ।
ਨਾਲੇ ਤਾਂ ਹੁਣ ਸਪਰੇਅ ਦੁਬਾਰੇ ਮਾਰਨੀ ਪਊ। ਇਹ ਤੇ ਮਾਰੀ ਸੀਗੀ, ਨਾ ਇਹ ਤੇ ਮਰਿਆਗਾ, ਤੇ ਨਾ ਕੋਈ ਚੱਜ ਦੀ ਦਵਾਈ ਲਿਆ ਕੇ ਦੇਵੇ। ਸਾਨੂੰ ਆਖੂ ਮਹਿੰਗੀ ਲਿਆਉਂਦੇ ਆ, ਤੇ ਲਿਆ ਕੇ ਸਸਤੀ ਦੇ ਦਿੰਦਾ, ਵਿੱਚੋਂ ਪੈਸੇ ਖਾ ਜਾਂਦਾ ਹੈ। ਤੇ ਉਹ ਨੀਰੇ ਦਾ ਕਿਆਰਾ ਸਾਰਾ ਵਢਾਤਾ, ਤੇਰੇ ਵਾਲੀ ਗੱਲ ਠੀਕ ਹੋਈ, ਕੱਲ ਵਢਾਈ ਜਾਵੇ, ਮੈਂ ਨਾਲ ਤਾਂ ਗਾਜਰਾਂ ਡਿਗਾਈਆਂ। ਤੇ
ਅੱਛਾ, ਉਹੀ ਹੋਊ ਤੇਰੇ ਖਸਮਾਂ ਦੀ ਸਿੰਦੋ।
ਉਹ ਉਹੀ।
ਆ ਉਸੇ
ਨਾ ਤਾਂ ਚੱਲ ਕਾਹਨੂੰ ਲੈਣਾ ਯਾਰ।
ਤੈਨੂੰ ਪਹਿਲਾਂ ਵੀ ਦੱਸਿਆ ਸੀ।
ਓ ਯਾਰ ਕੀ ਕਰਗੇ ਇਹਦਾ ਹੁਣ, ਮੈਨੂੰ ਤਾਂ ਇਹਦੇ ਨਾਲ ਇੱਕ ਪਾਸਾ ਕਰਨਾ ਪਊ। ਮੈਂ ਕਹਿਣਾ ਚੱਲ ਟਾਈਮ ਪਾਸ ਹੋਈ ਜਾਂਦਾ ਸੀ, ਵਧੀਆ ਹੈ।
ਉਹ ਤਾਂ ਭਾਈ ਕਰਨੀ ਪਊਗਾ ਹੁਣ ਇੱਕ ਪਾਸਾ।
ਅੱਜ ਮੈਂ ਇਹਦੇ ਨਾਲ ਕਰਦਾ ਜਾ ਕੇ ਘਰੇ ਗੱਲ ਵੀ ਦੱਸ ਭਰਾਵਾ ਕਿਵੇਂ ਕਰੇਗਾ।
ਆਹੋ।
ਹੈਂ? ਹੁਣ ਇਹਨੂੰ
ਦੇਖ ਲੈ ਕਿੰਨਾ ਕੰਮ ਕਰਦਾ ਏ, ਉਹ ਐ ਡਾਈ ਜਾਂਦਾ ਸਾਰਾ ਸੰਦੋਬਣੀ।
ਓਏ ਅਸੀਂ ਤਾਂ ਯਾਰ 10 ਕਿਲੋ ਗੁੜ ਕਾਹਦਾ ਲਿਆਏ ਭੈਣ ਦਾ ਯਾਰ, ਸਾਡੇ ਤੋਂ ਤਾਂ ਜਮਾ ਮੱਚਦਾ ਹੈਗਾ। ਹੈਂ?
ਅੱਛਾ।
ਤੇ ਉਹ ਨਹੀਂ ਸਾਰਦਾ ਮੇਰਾ ਆੜੀ। ਹੋ ਹੋਰ ਯਾਰ, ਕੀ ਕਰੀਏ, ਇਹਦਾ ਹੱਲ ਤਾਂ ਸਾਨੂੰ ਕਰਨਾ ਪਊ।
ਮੈਂ ਦੱਸਦਾ।
ਹਾਂ।
ਇੱਕ ਤਾਂ ਤੁਹਾਡਾ ਉਹ ਝਾਫਾ ਝੂਫਾ ਜਿਹਾ ਭੈਣ ਦੇ ਖਸਮ ਦਾ, ਉਹ ਵੀ ਬੜਾ ਫੁੱਦੂ ਬੰਦਾ ਹੈ।
ਉਹਦਾ ਕਰਕੇ ਹੀ ਪਾਇਆ ਸੀ 10 ਕਿਲੋ ਗੁੜ।
ਉਹਨੂੰ ਕਰੋ ਉਹਦਾ ਇੱਕ ਪਾਸਾ।
ਉਹ ਕਰਦੇ ਆ ਯਾਰ, ਉਹ ਵੀ ਇੱਕ ਦਿਨ ਆਉਂਦਾ ਕੰਜਰ ਦਾ, ਇੱਕ ਦਿਨ ਆਉਂਦਾ ਨਹੀਂ ਤੇ ਲੈ ਕੇ ਬਹਿ ਗਿਆ, ਉਹ ਵੀ ਜੜਾਂ 'ਚ ਬਹਿ ਗਿਆ।
ਹੋਰ ਹੁਣ?
ਹੈਂ? ਮੈਂ ਕਹਿੰਦਾ ਸੀ ਚੱਲ ਜਵਾਕ ਵੱਡੇ ਨੇ ਉਹਦੇ, ਵਿਆਹ ਵੂਹ
ਹੁਣ ਤਾਂ ਤੂੰ ਐ ਦੇਖ ਲੈ, ਮੈਂ ਵੀ ਪਹਿਲਾਂ ਨਾਲੋਂ ਹੁਣ ਤਾਂ ਠੀਕ ਹੋ ਗਿਆ ਥੋੜਾ।
ਨਾ ਕੰਜਰ ਦੇ ਤੂੰ ਸਿੱਖਣ ਨੂੰ, ਤੂੰ ਹੀ ਆਖੇ ਲੱਗ ਜਾਇਆ ਕਰੇ ਯਾਰ, ਫਿਰ ਆਪਾਂ ਉਹਦੇ ਨਾਲ
ਮੈਂ ਤੈਨੂੰ ਉਹੀ ਗੱਲ ਕਹਿਣਾ ਵੀ ਪਹਿਲਾਂ ਨਾਲੋਂ ਮੈਂ ਠੀਕ ਹੋ ਗਿਆ, ਕਰਾ ਦਿਆ ਕਰੂੰ, ਕੋਈ ਨਹੀਂ, ਮਾੜਾ ਮੋਟਾ ਹਰਾ ਚਾਰਾ ਬਣਾ ਦਿਆ ਕਰੂੰ ਤੁਹਾਡੇ।
ਫਿਰ ਆਪਾਂ ਉਹਦੇ ਨਾਲ ਕਰ ਲੈਣੇ ਆ ਕੋਈ ਹਿਸਾਬ ਕਿਤਾਬ ਜੇ ਤੂੰ ਹੱਲ ਲਵਾ ਦਿਆ ਕਰੇਗਾ।
ਹੋਰ ਕੰਮ ਹੀ ਨਹੀਂ ਕਰਦਾ, ਹਟਾ ਕੇ ਪਰਾਂ ਕਰ।
ਓਏ ਹੋਰ ਯਾਰ, ਘਰੇ ਨੀਰੇ ਨੂੰ ਕਹਿੰਦੇ ਆ, ਜਾ ਕੇ ਆਪਦੇ ਘਰੇ ਬਹਿ ਜਾਂਦਾ, ਨਾ ਆਉਂਦਾ ਨਾ ਕਰਦਾ ਹੈ।
ਉਹੀ ਤਾਂ ਗੱਲ ਹੈ।
ਮੈਂ ਤਾਂ ਦੋਨੇ ਪਾਸੇ ਫਸ ਗਿਆ, ਇੱਕ ਸਾਡੇ ਵਾਲਾ ਮਾੜਾ ਹੈ,
ਦੋਨੀ ਇਹੋ ਜਿਹੇ ਨੇ।
ਚੱਲ ਯਾਰ, ਆ ਚੱਲ ਗਏ ਫਿਰ, ਇੱਧਰ ਚੱਲਦੇ ਆਪਾਂ ਖੇਤਾਂ ਨੂੰ।
ਤੁਰੇ ਚੱਲਾਂਗੇ।
ਮਾਰਦੇ ਆ ਗੇੜਾ ਇੱਧਰ।
ਆ ਜਾ ਵੀ ਚੈੱਕ ਕਰ ਲਗੇ। ਮੈਂ ਤਾਂ ਭੈਣ ਅੱਜ ਇੱਥੇ ਹੀ ਧਰ ਜਾਣਾ ਚਾਬੀ।
ਆ ਵੀ ਲੋਟ ਲੂਟ ਕਰ ਲੋ ਕਦੇ।
ਉਹ ਕਰਦੇ ਆ ਲੋਟ ਯਾਰ।
ਲੁੰਡੇ ਪੱਟ ਤੋਂ।
ਉਹ ਮੈਂ ਤਾਂ ਪੁੱਛਣਾ ਯਾਰ, ਮੈਂ ਤਾਂ ਉਹਦੀਆਂ ਗੱਲਾਂ 'ਚ ਹੀ ਰਹਿ ਗਿਆ।
ਕਰੋ ਕੋਈ ਚੱਕ। ਆ ਗਈ ਚਾਬੀ ਹੈ ਇੱਥੇ ਪਈ ਸੀ।
ਚਾਬੀ ਤਾਂ ਤੇ ਆ ਗਈ, ਉਰੀ ਧਰ ਜਾਂਦੇ ਆ ਯਾਰ। ਮੈਂ ਤਾਂ ਐਂ ਦੇਖਦਾ ਸੀ ਯਾਰ, ਸਮਾਨ ਹੀ ਭੈਣ ਕੁਛ ਨਹੀਂ ਯਾਰ ਇਹ ਤਾਂ।
ਓਏ ਭੈਣ ਦੇ।
ਹੈਂ?
ਵੇਚਦਾ ਹੋਊ।
ਕਰਤਾ ਕੰਮ।
ਪਾਤਾ ਹੋਊ ਕੁਛ।
ਕਰਤਾ ਕੰਮ। ਹੁਣ ਚਾਬੀ ਵੀ ਮੈਂ ਕਿਤੇ ਹੋਰ ਰੱਖ ਕੇ ਜਾਊਂਗਾ। ਹੁਣ ਐ ਹਿਸਾਬ ਲਾ ਲਾ, ਫਿਰ ਤੂੰ ਕਹੇਂਗਾ ਤੂੰ ਸਾਂਝਾ ਬੰਦਾ। ਹੁਣ ਕੋਠਾ ਦੇਖ ਲਾ, ਇੱਕ ਤਾਂ ਇਹ 'ਚ ਕੇਬਲ ਸੀਗੀ।
ਦਿਸੀ ਜਾਂਦਾ ਆਪਾਂ ਨੂੰ।
ਤੇ ਕਿੰਨੀਆਂ ਲੱਕੜਾਂ ਸੀ ਟੋਟੇ ਕਰੇ ਹੋਏ ਇੱਥੇ ਜਦੋਂ ਆਪਾਂ ਹਾਂ, ਆਹ ਦੇ ਪੱਤੀਆਂ ਦੇ ਇੱਟਾਂ ਇਹ ਖਾਲ ਵਾਲੀਆਂ ਪੱਤੀਆਂ ਸੀ, ਇੱਟਾਂ ਮਾਰ ਮਾਰ ਤੋੜੀਆਂ ਨੇ ਇਹ।
ਆਹ ਦੇਖ ਯਾਰ, ਆਹ ਪਈ ਖੂੰਜੇ ਚ ਇੱਟਾਂ ਮਾਰ ਲੈ ਕੇ ਗਏ ਆ। ਆ ਉਹ ਦਿਸੀ ਜਾਂਦਾ।
ਹੈਂ? ਚਿੱਬੀਆਂ ਕਰਕੇ ਪੰਡ ਚ ਪਾਈਆਂ ਨੇ ਇਹ।
ਆ ਦੇਖ, ਆਹ ਬੋਤਲਾਂ ਪਈਆਂ ਦਾਰੂ ਦੀਆਂ, ਉਹ ਪਿਆ ਪੀਂਦਾ ਗਾ।
ਹਾਂ। ਤੇ ਸਾਨੂੰ ਆਖੂਗਾ ਤੁਸੀਂ ਐਂ ਕਰਦੇ ਹੋ, ਘਰ ਬੰਨੋ ਐ, ਐ ਨਹੀਂ ਕੰਮ ਚੱਲਦਾ ਹੁੰਦਾ। ਆ ਲੈ ਮੈਂ ਅੱਜ ਦੇਖਿਆ ਕੋਠਾ।
ਅੱਛਾ।
ਇੱਕ ਤਾਂ ਛੋਟਾ ਸਿਲੰਡਰ ਸੀ ਚਾਹ ਕਰਨ ਵਾਲਾ, ਉਹ ਵੀ ਹੈ ਹੀ ਨਹੀਂ। ਹੈਂ, ਤੂੰ ਦੇਖ ਕੇ ਆਈਂ।
ਉਹ ਸੇਠ ਦੀ ਦੁਕਾਨ ਤੇ ਸਿੰਦੋ ਲਈ ਖੜੀ ਸੀ।
ਬਸ ਫਿਰ ਉਹ ਉਹ ਆਪਣਾ ਹੈ।
ਭਰਾਉਣਾ ਆ।
ਇੱਥੇ ਹੀ ਚਾਹ ਕਰਨ ਨੂੰ ਰੱਖਿਆ ਹੋਇਆ ਸੀ। ਐਡਾ ਗੰਦਾ ਇਹ, ਇੰਨੇ ਮਾੜੇ ਕੰਮਾਂ ਦੇ ਤੁਲਿਆ ਨਾ ਇਹ, ਇਹਨੇ ਪੱਟੀ ਮੇਸ ਕਰਤੀ, ਬਰਬਾਦੀ ਲਿਆਤੀ ਘਰ ਦੀ।
ਘਰੇ ਬੁੜੀਆਂ ਚ ਕਰੋ ਗੱਲ ਯਾਰ, ਉਹਦੀਆਂ ਐਂ ਤਾਂ ਹੱਥੋਂ ਵਾਲਾ ਕੰਮ ਖਰਾਬ ਹੋ ਜੂ।
ਬਸ ਕਰਦੇ ਆਪਾਂ ਗੱਲ, ਨਿਬੜ ਗਈ ਆਪਣੀ ਤਾਂ ਨਾ, ਨਿਬੜ ਗਈ। ਉਹਨੂੰ ਆਖਾਂਗੇ ਭਰਾਵਾ ਖੇਤ 'ਚ ਵੀ ਵੱਟ ਪਾ ਲਾ।
ਉਹ ਚੌੜ ਦੀ ਗੱਲ ਤਾਂ ਚੌਣ ਰਹੇ, ਤੂੰ ਤਾਂ ਅੱਡ ਹੋ ਉਹਨਾਂ ਨੂੰ ਯਾਰ।
ਉਹ ਅੱਡ ਹੀ ਹੋਣਾ ਪਊ ਯਾਰ, ਫਿਰ ਐ ਕੰਮ ਕਿਵੇਂ ਚੱਲੂਗਾ? ਹੈਂ?
ਐ ਤਾਂ ਸਾਰਾ ਘਰ ਖਵਾ ਦੂ ਦੇਖ।
ਹੋਰ ਯਾਰ, ਤੂੰ ਮੇਰੇ ਨਾਲ ਰਹੀਂ, ਮੈਂ ਤੈਨੂੰ ਹਾਂ।
ਤੂੰ ਕਰਦਾ। ਵਿਹਲਾ ਯਾਰ।
ਉਹ ਤਾਂ ਵਿਹਲਾ ਹੈ ਯਾਰ।
ਹੋਰ।
ਕੰਮ ਜੇ ਮਾੜਾ ਮੋਟਾ ਕਰੇ, ਸਬਜ਼ੀ ਚੀਰ ਲੈ, ਹੋਰ ਕਰ ਲੈ ਜਿੰਨਾ ਹੁੰਦਾ ਹੈ।
ਓਏ ਨਹੀਂ, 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 ਉਹ ਤਾਂ ਉਹ ਵੀ ਨਹੀਂ ਹੁੰਦਾ।
ਉਹ ਵੀ ਨਹੀਂ ਕਰਦਾ।
ਜੇ ਸਿੰਦੋ ਕਹਦੇ ਵੀ ਮੈਨੂੰ ਗਾਜਰਾਂ ਪੱਟ ਕੇ ਫੜਾ ਜਾਂ ਕੜਾ ਸਾਈਕਲੀ ਜੀ ਨਾ ਸੌ
ਉਹ ਮੈਂ ਆਖਿਆ ਉਹ ਵਿੱਚ ਲਿਆਂਦਾ ਐ ਤਾਂ ਉਹ ਬੋਦੇ ਫੜ ਫੜ ਕੇ ਜਿਹੜਾ ਜਿਵੇਂ ਸਨੀ ਦਿਓਲ ਨਲਕਾ ਪੱਟਦਾ ਹੁੰਦਾ ਨਾ, ਗਾਜਰਾਂ ਐ ਪੱਟ ਪੱਟ ਦਿੰਦਾ ਹੈ।
ਉਹ ਮੈਂ ਮੈਨੂੰ ਤੈਨੂੰ ਵੀ ਦੇਖ।
ਹੈਂ? ਕਾਹਨੂੰ ਪਾਜ ਖਲਾਉਣਾ ਤੂੰ ਮੈਥੋਂ?
ਹੁਣ ਕਰਤੂਤਾਂ ਦਾ ਉਹਦੀਆਂ ਦਾ।
ਹਾਂ, ਚੱਲ ਆ ਫਿਰ।
ਪਰਸੋਂ ਦੀ ਗੱਲ ਆ, ਪਰਸੋਂ ਵੀ ਲਈ ਜਾਂਦੀ ਸੀ ਗਾਜਰਾਂ ਭੈਣ ਦੀ ਯਾਰ ਦੀ। ਲੋਕ ਤਾਂ ਲੈ ਜਾਂਦੇ ਨੇ ਚਾਰ ਕੁ ਪੱਟ ਕੇ, ਉਹ ਬੋਰੀ ਚ ਲਈ ਜਾਂਦੀ ਸੀ।
ਲੈ ਫੇਰ ਲੈ ਕਰ ਲਾ ਕੇ ਉਹਨੂੰ ਭਾਂਡਾ ਹੈ।
ਸਿੰਦੋ ਨੇ ਤਾਂ ਆਪਦਾ ਬੀੜਾ ਵੀ ਰਜਾ ਰੱਖਿਆ ਤੁਹਾਡੋਂ ਗਾਜਰਾਂ ਪੱਟ।
ਉਹਨੇ ਤਾਂ ਰਜਾਉਣੀ ਆ ਯਾਰ, ਉਹਦਾ ਕੀ ਆ ਯਾਰ।
ਉਹੀ ਗੱਲ।
ਜਦੋਂ ਆਪ ਦਾ ਮਾੜਾ ਹੋ ਜੇ, ਘਰ ਦਾ ਭੇਤੀ ਲੰਕਾ ਢਾਊ। ਆ ਚੱਲ ਗਏ। ਅੱਜ ਮੈਂ ਚਾਬੀ ਵੀ ਨਹੀਂ ਰੱਖ ਕੇ ਜਾਂਦਾ, ਮੈਂ ਚਾਬੀ ਧਰ ਜਾਂਦਾ ਜਿੱਥੇ ਵੀ, ਚੱਲ ਕੋਈ ਨਹੀਂ।
ਲੁਕੋ ਕੇ ਜਾ ਯਾਰ।
ਹੋਰ ਹੁਣ ਨਹੀਂ ਧਰਦੇ ਤੂੰ ਮੁੜ ਕੇ।
ਨਿਗਾਹ ਊਂ ਤੂੰ ਵੀ ਰੱਖਿਆ ਕਰ।
ਇਹ ਤਾਂ ਮਾਰ ਤੇ ਭੈਣ ਦੇ ਯਾਰ ਨੇ, ਬੇਕਾਰ ਹੀ ਹੈ ਬੰਦਾ ਇਹ।